ਖਾਲਿਸ*ਤਾਨ ਸ਼ਬਦ ਪੰਜਾਬ ਦੇ ਲੋਕਾਂ ਨੇ ਨਹੀਂ ਘੜਿਆ, ਉਹ ਤਾਂ ਇਹਨਾਂ ਦੇ ਗਲ 'ਚ ਮਰਿਆ ਸੱਪ ਪਾਇਆ ਸ਼ਰਾਰਤ ਨਾਲ। ਇਹਨਾਂ ਨੇ ਪਹਿਲਾਂ ਸ਼ਬਦ ਜਿੱਥੇ ਸਥਾਨ ਲਾ ਕੇ ਉਹਦੇ ਸ਼ਰਾਰਤ ਹੈ। ਹਿੰਦੁਸਤਾਨ, ਪਾਕਿਸਤਾਨ,
ਪਾਕਿਸਤਾਨ, ਅਫਗਾਨਿਸਤਾਨ,
ਖਾਲਿਸਤਾਨ, ਇਹ ਸ਼ਰਾਰਤ ਨੇ, ਸਰਕਾਰੀ ਸ਼ਰਾਰਤ ਦੇ ਸ਼ਬਦ ਨੇ, ਇਹਨਾਂ ਨੇ ਘੜੇ ਹੁੰਦੇ ਨੇ। ਹੁਣ ਇਹ ਸ਼ਬਦ ਕਿਹਦੇ ਗਲ 'ਚ ਪਾ ਕੇ ਉਹਦਾ ਕਿਵੇਂ ਸੱਤਿਆਨਾਸ਼ ਕਰਨਾ ਤੇ ਕਿਹੜੇ ਦੇ ਗਲ 'ਚ ਪਾ ਕੇ ਦੇਸ਼ ਦਾ ਰਾਜ ਭਾਗ ਵੀ ਪ੍ਰਾਪਤ ਕਰਨਾ, ਗੱਲ ਆਹ ਹੈ। ਜਦੋਂ ਪਾਕਿਸਤਾਨ ਤੇ ਭਾਰਤ ਅਖੌਤੀ ਹਿੰਦੁਸਤਾਨ ਬਣਾਏ, ਉਦੋਂ ਦੋ ਬੰਦੇ ਨੂੰ ਮੌਜਾਂ ਬਣੀਆਂ ਕਿ ਨਹੀਂ?
ਹੂੰ ਇੱਕ ਨਹਿਰੂ ਨੂੰ।
ਇੱਕ ਜਿਨਾਹ ਨੂੰ, ਨਹਿਰੂ ਨੂੰ। ਦੱਸੋ ਨਹੀਂ ਬਣੀਆਂ ਤਾਂ?
ਬਿਲਕੁਲ ਬਣੀਆਂ ਜੀ।
ਤੇ ਆਪਣੇ ਘਰਾਂ 'ਚ ਲਾਸ਼ਾਂ ਸੀ,
ਇਹ ਆਜ਼ਾਦੀ ਦੇ ਜਸ਼ਨ ਮਨਾਉਂਦੇ ਸੀ
ਮਨਾ ਰਹੇ ਸੀ ਆਜ਼ਾਦੀ ਦੇ ਜਸ਼ਨ, ਲੌਂਗ ਲਿਵ ਦਾ ਕਿੰਗ ਦੀ ਧੁਨੀ ਤੇ ਨੱਚ ਰਹੇ ਸੀ।
ਤੇ ਅਸੀਂ ਆਪਣੇ ਦੀਆਂ ਲਾਸ਼ਾਂ ਲੱਭਦੇ ਸੀ।
ਆਪਣੇ ਘਰੇ ਬਹਿਣ ਪੈਂਦੇ ਸੀ, ਇਹ ਲੌਂਗ ਲਿਵ ਦਾ ਕਿੰਗ ਦੀ ਧੁਨੀ ਤੇ ਨੱਚ ਰਹੇ ਸੀ। ਅੰਦਾਜ਼ਾ ਲਾਓ, ਕਿਸੇ ਮਾਂ ਕੋਲੇ ਗੱਲ ਕਰੋ ਫਿਰ ਪਤਾ ਲੱਗਦਾ ਵੀ ਉਹ ਦੁੱਖ ਕਿਵੇਂ ਝੱਲਿਆ ਉਹਨਾਂ ਨੇ। ਤੇ ਹੁਣ ਇਹਨਾਂ ਨੇ ਖਾਲਿਸਤਾਨ ਦਾ ਸ਼ਬਦ ਆਪ ਘੜਿਆ ਸਰਕਾਰ ਨੇ ਮੱਥ ਕੇ, ਤੇ ਉਹ ਆਪਣੇ ਪੰਜਾਬ ਦੇ ਗਲ 'ਚ ਪਾਇਆ। ਲਾ ਬਾਰ ਬਾਰ ਪਾਉਂਦੇ ਆ, ਪੰਜਾਬੀ ਨੂੰ ਪਤਾ ਹੀ ਨਹੀਂ ਲੱਗਦਾ ਵੀ ਕਿ ਮੈਂ ਮਰਿਆ ਸੱਪ ਗਲ 'ਚ ਪਾਈ ਫਿਰਦਾ।
ਉਹ ਮਾਣ ਨਾਲ ਇਹਨੂੰ ਢੋਰੇ ਆ।
ਉਹ ਮਾਣਾ ਢੋਰਿਆ, ਕਿਉਂਕਿ ਜਿਹੜਾ ਬੰਦਾ ਇਹਨਾਂ ਜਿੰਨਾ ਚਲਾਕ ਨਹੀਂ, ਉਹ ਬੰਦਾ ਕੁਦਰਤੀ ਗੱਲ ਹੈ, ਇਹਨਾਂ ਦਾ ਸ਼ਿਕਾਰ ਤਾਂ ਹੋ ਜੂਗਾ ਨਾ।
ਹੂੰ
ਚਲਾਕ ਨੂੰ ਚਲਾਕੀ ਨਾਲ ਹੀ ਸਮਝਿਆ ਜਾ ਸਕਦਾ ਹੈ, ਸ਼ਰਾਫਤ ਨਾਲ ਨਹੀਂ ਸਮਝਿਆ ਜਾ ਸਕਦਾ।
ਨਹੀਂ ਸਮਝਿਆ ਜਾ ਸਕਦਾ।
ਕਮੀਣਾ ਕਮੀਣਾ ਹੋਵੇ ਤਾਂ ਉਹਨੂੰ ਘੱਟੋ ਘੱਟ ਕਮੀਣਗੀ ਦੀ ਗਹਿਰਾਈ ਦਾ ਪਤਾ ਹੋਣਾ ਚਾਹੀਦਾ।
ਹੂੰ
ਆਪ ਕਮੀਣਗੀ ਨਾ ਕਰੋ, ਪਰ ਕਮੀਣਗੀ ਦੀ ਗਹਿਰਾਈ ਦਾ ਪਤਾ ਹੋਵੇ ਵੀ ਆਹ ਕਮੀਣਗੀ ਕਰ ਰਿਹਾ।
ਬਿਲਕੁਲ, ਦੁਸ਼ਮਣ ਦੀ ਸਮਰੱਥਾ ਜਾਣੇ ਬਿਨਾਂ ਉਸ ਨੂੰ ਹਰਾਉਣਾ।
ਹਰਾਉਣਾ ਬਹੁਤ ਔਖਾ ਹੈ। ਪੰਜਾਬ ਦੇ ਲੋਕਾਂ ਨੂੰ ਇਹ ਕਰਨਾ ਪਊਗਾ ਤਾਂ ਆਪਣਾ ਭਲਾ ਹੋਣਾ ਭਾਈ।
ਇਹਦੀ ਖਾਤਰ ਦੇਖੋ, ਆਮ ਲੋਕਾਂ ਨੂੰ ਤਾਂ ਆਪਣਾ ਰੋਟੀ ਕੱਪੜਾ ਮਕਾਨ ਤੋਂ ਫੁਰਸਤ ਨਹੀਂ ਹੈਗੀ।
ਉਹ ਤਾਂ ਚਲੋ ਉੱਥੇ ਜਿਵੇਂ ਕਹਿੰਦੇ ਵੀ ਕੁੱਲੀ ਗੁੱਲੀ ਤੇ ਜੁੱਲੀ ਦੇ ਵਿੱਚ, ਵੇਖੇ ਜੁੱਲੀ ਸ਼ਬਦ, ਜੁੱਲੀ ਸ਼ਬਦ ਇਹ ਹੁੰਦਾ ਸੀ ਪੁੱਤ ਵੀ ਤੁਹਾਡੇ ਸਾਰੇ ਘਰ ਦੇ ਪਾਟੇ ਕੱਪੜੇ ਉਹਦੀਆਂ ਟਾਕੀਆਂ ਬਣਾ ਕੇ ਇੱਕ ਜੁੱਲੀ ਬਣ ਜਾਂਦੀ, ਕਿਉਂਕਿ ਘਰੇ ਰੂੰ ਤਾਂ ਹੁੰਦੀ ਨਹੀਂ ਸੀ ਵੀ ਜਿਹੜੀ ਮੁੱਲ ਲਿਆ ਕੇ ਕਿਸੇ 'ਚ ਪਾ ਕੇ ਤੇ ਆਪਾਂ ਗਦੈਲਾ ਬਣਾ ਲਈਏ, ਜੁੱਲੀਆਂ ਹੀ ਹੁੰਦੀਆਂ ਸੀ।
ਹਾਂਜੀ। ਹੂੰ ਰੂੰ ਹੁੰਦੀ ਨਹੀਂ ਸੀ।
ਫਿਰ ਕੁੱਲੀ, ਕੁੱਲੀ ਕੀ ਹੈ?
ਹੂੰ
ਝੁੰਬੀ, ਝੌਂਪੜੀ, ਕਾਨਿਆਂ ਦੀ ਛੱਤ।
ਚੁੱਪ, ਕਾਨਿਆਂ ਦੀ ਛੱਤ ਜਿਹਨੂੰ ਕਹੋ।
ਫਿਰ ਗੁੱਲੀ, ਸੁੱਕੀ ਰੋਟੀ,
ਹੂੰ
ਹੈਂ ਵੀ ਆ ਚੱਕ ਪਈ ਸੁੱਕੀ ਰੋਟੀ, ਉੱਤੋਂ ਪਾਣੀ ਦੀ ਘੁੱਟ ਭਰ ਲਾ, ਨਹੀਂ ਤੇਰੇ ਤਾਲੂਏ ਚੜ ਜੂ। ਤਿੰਨ ਸ਼ਬਦ ਵੇਖ ਕਿਵੇਂ ਕਵਿਤਾ ਦੇ ਅਲੰਕਾਰ ਵਾਂਗੂ ਘੜੀ ਆ, ਕੁੱਲੀ, ਗੁੱਲੀ ਤੇ ਜੁੱਲੀ।
ਕੁੱਲੀ ਗੁੱਲੀ ਜੁੱਲੀ
ਉਹ ਚ ਆਪਾਂ ਫਸਾ ਤੇ ਤੇ ਇਹਨਾਂ ਦਾ ਪਤਾ ਕੋਈ ਨਹੀਂ ਕੀ ਛੱਤੀ ਪ੍ਰਕਾਰ ਦੇ ਕੀ ਕੀ ਖਾਣੇ ਖਾਂਦੇ ਆ। ਆਪਾਂ ਨੂੰ ਤਾਂ ਖਾਣਿਆਂ ਦੇ ਸਪੈਲਿੰਗ ਵੀ ਨਹੀਂ ਆਉਂਦੇ ਜਿੰਨੇ ਖਾਂਦੇ ਆ।
ਜਿੰਨੇ ਖਾਂਦੇ ਆ।
ਹਾਂਜੀ,
ਸਭ ਤੋਂ ਵੱਡੀ ਗੱਲ ਆ, ਸਾਡੇ ਆਂਦਰਾਂ ਦਾ ਮਾਸ ਖਾਂਦੇ ਆ, ਸਾਡਾ ਲਹੂ ਪੀਂਦੇ ਆ।
ਖਾਂਦਾ ਹੀ ਮਨੁੱਖਤਾ ਦੀਆਂ ਆਂਦਰਾਂ ਦਾ ਮਾਸ ਹੈ ਇਹ, ਇਹ 'ਚ ਕੋਈ ਦੋ ਰਾਵਾਂ ਨਹੀਂ, ਖਾਂਦੇ ਆ ਵੀਰਾ, ਕੋਈ ਸ਼ੱਕ ਨਹੀਂ। ਆਪਾਂ ਬੋਲਦੇ ਆ, ਇਹਨਾਂ ਕੋਲੇ ਜਾਣਾ ਤੇ ਆਖਣਗੇ ਇਹ ਕੌਣ ਨੇ ਬੈਠੇ, ਇਹ ਸੁੱਕੇ ਜਿਹੇ ਬੰਦੇ ਵੀ ਸਾਡੀਆਂ ਆਪਦੀਆਂ ਆਂਦਰਾਂ ਦੀਆਂ ਗੱਲ ਗੱਲ ਕਰਦੇ ਨੇ ਤੇ ਸਾਡੀ ਖੁਰਾਕ ਦੇ ਬਾਰੇ ਗੱਲ ਕਰਦੇ ਆ, ਠੀਕ ਹੈ ਨਾ? ਇਸ ਕਰਕੇ ਇਹ ਤਾਂ ਇਹ ਇਹੋ ਜਿਹਾ ਸੱਚ ਨਹੀਂ ਸੁਣ ਸਕਦੇ। ਪਰ ਫਿਰ ਵੀ ਆਪਾਂ ਸੱਚ ਕਹਿਣਾ ਹੈ, ਪਰ ਆਪਾਂ ਮੰਦਾ ਨਹੀਂ ਬੋਲਣਾ, ਮੰਦਾ ਕਰਨਾ ਨਹੀਂ। ਸਾਡੇ ਲਈ ਇਨਸਾਨੀਅਤ ਪਹਿਲਾਂ, ਇਨਸਾਨੀਅਤ, ਸ਼ੈਤਾਨੀਅਤ ਸਾਡੇ ਲਈ ਕੋਈ ਅਰਥ ਨਹੀਂ ਰੱਖਦੀ।
ਹਾਂਜੀ, ਨਹੀਂ ਰੱਖਦੀ।
ਅਸੀਂ ਇਨਸਾਨੀਅਤ ਸਾਹਮਣੇ ਰੱਖ ਕੇ, ਮਨੁੱਖਤਾ ਨੂੰ ਸਾਹਮਣੇ ਰੱਖ ਕੇ ਆਪਦੀ ਗੱਲ ਕਰਨੀ ਹੈ, ਉਸ ਭਾਈਚਾਰੇ ਨੂੰ ਵੱਡਾ ਕਰਨਾ, ਫਿਰ ਸਾਡੀ ਗੱਲ ਅੱਗੇ ਤੋਰਨੀ ਹੈ।
ਬਾਬੇ ਦੀ ਬਾਣੀ ਕਹਿੰਦੀ ਆ ਵੀ ਤਖਤ ਬਹੇ ਤਖਤੇ ਕੇ ਲਾਇਕ, ਹੈ ਨਾ ਜੀ?
ਹਾਂ ਹਾਂ,
ਤੇ ਪੰਜਾਬ ਦਾ ਜਿਸ ਹਿਸਾਬ ਨਾਲ ਸੱਤਿਆਨਾਸ਼ ਹੋ ਰਿਹਾ, ਇਹਦਾ ਮਤਲਬ ਪੰਜਾਬ ਦੇ ਤਖਤ ਤੇ ਕੋਈ ਲਾਇਕ ਬੰਦਾ ਨਹੀਂ ਬੈਠਿਆ।
ਜੇ ਬਿਲਕੁਲ। ਉਹ ਕਹਿੰਦਾ ਵੀ ਤਖਤ ਬਹੇ ਤਖਤੇ ਕੇ ਲਾਇਕ, ਰਾਜਾ ਤਖਤ ਟਿਕਾ ਗੁਣੀ ਭੈ ਪੰਚੈਣ ਰਤ।
ਹੂੰ।
ਇਹ ਗੁਰਬਾਣੀ ਹੈ ਵੀ ਜਿਹਦੇ ਖੂਨ ਦੇ ਵਿੱਚ ਪਰਮੇਸ਼ਰ ਵਰਗੇ ਪੰਚਾਂ ਦਾ ਭੈ ਹੈ, ਲੋਕਾਂ ਦੀਆਂ ਚੁਣੀਆਂ ਹੋਈਆਂ ਭਾਵਨਾਵਾਂ ਦਾ ਭੈ ਹੈ, ਉਹ ਤਖਤ ਤੇ ਬੈਠੇ।
ਹਾਂਜੀ ਬਾਬੇ ਕੀ।
ਹੁਣ ਤਾਂ ਤਖਤ ਸ਼ਬਦ ਵੀ ਉਡਾ ਦੇਣ, ਜੇ ਬਾਬਾ ਨਾਨਕ ਅੱਜ ਆ ਜਾਏ ਨਾ, ਆਖੂ ਕਿਹੜਾ ਤਖਤ, ਕਿਹੜੇ ਰਾਜੇ ਦਾ ਤਖਤ? ਲੋਕ ਰਾਜ ਦੀ ਗੱਦੀ, ਲੋਕ ਰਾਜ ਦੀ ਕੁਰਸੀ ਬਣੂਗੀ। ਤਖਤ ਤਾਂ ਫਿਊਡਲ ਯੁੱਗ ਦਾ, ਜਗੀਰੂ ਯੁੱਗ ਦਾ, ਵੀ ਬਾਦਸ਼ਾਹ ਲੋਕ ਬਹਿੰਦੇ ਸੀ,
ਹੂੰ। ਰਾਜੇ ਦਾ ਪੁੱਤ ਰਾਜਾ ਬਣਦਾ।
ਰਾਜੇ ਦਾ ਪੁੱਤ ਬਾਹਰ ਆਇਆ। ਇਹ ਜਿਹੜੀ ਜਿਹੜੀ ਕੁਰਸੀ ਹੈ, ਇਹ ਲੋਕ ਰਾਜ ਦੇ ਵਿੱਚ ਲੋਕਾਂ ਨੇ, ਨਾਗਰਿਕਾਂ ਨੇ ਇੱਕ ਬੰਦੇ ਨੂੰ ਬਹਾਉਣਾ, ਉਹ ਵੀ ਪੰਜ ਸਾਲ ਲਈ, ਛੇਵੇਂ ਸਾਲ ਨਹੀਂ ਬਹਿ ਸਕਦਾ ਉਹਨਾਂ ਦੀ ਮਰਜ਼ੀ ਤੋਂ ਬਗੈਰ। ਪਰ ਕਿਉਂਕਿ ਉਹ ਵੋਟਰ ਵਿਚਾਰੇ ਭੋਲੇ ਭੰਡਾਰੇ ਨੇ, ਉਹਨਾਂ ਨੂੰ ਇਹ ਕਿਤੇ ਨਾ ਕਿਸੇ ਨਾ ਕਿਸੇ ਢੰਗ ਨਾਲ ਗੁੰਮਰਾਹ ਕਰ ਜਾਂਦੇ ਆ।
ਹੂੰ।
ਕਦੇ ਪੈਸਾ ਵੀ ਦੇ ਦਿੰਦੇ ਆ, ਕਦੇ ਸ਼ਰਾਬ, ਕੋਈ ਨਸ਼ਾ ਵੀ ਦੇ ਦਿੰਦੇ ਆ। ਉਹਨਾਂ ਨੂੰ ਆਪਦੀ ਸਮਰੱਥਾ ਦਾ ਨਹੀਂ ਪਤਾ ਵੋਟਰ ਨੂੰ, ਤੇ ਉਹ ਵਿਚਾਰਾ ਕਈ ਵਾਰੀ ਧੱਕੇ ਖਾ ਕੇ ਆਪਦੇ ਹੀ ਦੁਸ਼ਮਣਾਂ ਨੂੰ ਚੁਣ ਕੇ ਕੁਰਸੀ ਤੇ ਬਹਾ ਬੈਠਾ
ਮਤਲਬ ਜਿਹੜੇ ਆਪਾਂ ਗੱਲ ਕਰ ਰਹੇ ਉਹ ਤੇ ਆਈਏ, ਕੋਈ ਵੀ ਚੱਜ ਦਾ ਰਾਜਾ ਨਹੀਂ ਬੈਠਿਆ ਤਖਤ ਤੇ।
ਬੈਠਾ। ਇਹ 'ਚ ਕੋਈ ਸ਼ੱਕ ਨਹੀਂ। ਇੱਕ ਬੰਦੇ ਦਾ ਨਾਂ ਲੈ ਦੇ ਆਪਾਂ ਮੰਨ ਜਾਂਗੇ ਵੀ ਆਹ ਬੰਦੇ ਨੇ ਵੀ ਪੰਜਾਬ ਬਚਾ ਲਿਆ। ਆਹ ਦੋ ਬੰਦੇ ਸੀ ਪੰਜਾਬ 'ਚ,
ਹਾਂਜੀ।
ਭੀਮ ਸੈਨ ਸੱਚਰ ਤੇ ਗੋਪੀ ਚੰਦ ਭਾਰਗੋ। ਉਹ ਪੰਜਾਬ ਦੇ ਵਿਰੁੱਧ ਕੋਈ ਗੱਲ ਨਹੀਂ ਸੁਣਦੇ ਸੀ।
ਅੱਛਾ ਜੀ,
ਹਾਂ, ਠੀਕ ਹੈ।
ਠੀਕ ਹੈ।
ਉੱਨੀ ਸੌ ਛਪੰਜਾ 'ਚ ਪੈਪਸੂ ਸ਼ਾਮਲ ਕਰ ਲਿਆ, ਭੀਮ ਸੈਨ ਸੱਚਰ ਤੇ ਗੋਪੀ ਚੰਦ ਭਾਰਗੋ ਲਾ ਤੇ ਫਿਰ ਇੱਕ ਪੰਜਾਬ ਦਾ ਬਹੁਤ ਬੱਬਰ ਸ਼ੇਰ ਬੰਦਾ ਸਰਦਾਰ ਪ੍ਰਤਾਪ ਸਿੰਘ ਕੈਰੋਂ ਲਿਆਂਦਾ।
ਹਾਂਜੀ।
ਬਸ ਉਸ ਤੋਂ ਬਾਅਦ ਪੰਜਾਬ ਦਾ ਘਾਣ ਹੋਣਾ ਸ਼ੁਰੂ ਹੋ ਗਿਆ,
ਜੋ ਅੱਜ ਤੱਕ ਚੱਲ ਸੋ ਚੱਲ।
ਲਗਾਤਾਰ ਜਾਰੀ ਹੈ। ਨਾ ਇਹ ਪੰਜਾਬ ਦੀ ਭਾਸ਼ਾ ਬਚਾ ਸਕਦੇ ਆ, ਨਾ ਪੰਜਾਬ ਦਾ ਇਲਾਕਾ ਬਚਾ ਸਕਦੇ ਆ, ਨਾ ਪੰਜਾਬ ਦਾ ਜਿਹਨੂੰ ਕਹਿੰਦੇ ਸੱਭਿਆਚਾਰ ਬਚਾ ਸਕਦੇ ਆ, ਨਾ ਭੇਸ ਬਚਾ ਸਕਦੇ ਆ।
ਪਾਣੀ।
ਪੰਜਾਬ ਦਾ ਤਾਂ ਇਹ ਹਾਲ ਹੈ ਕਿ ਆਪਦਾ ਭੇਸ ਪਾ ਕੇ ਤੁਸੀਂ ਦਰਵਾਜ਼ੇ ਤੋਂ ਬਾਹਰ ਇੱਕ ਕਦਮ ਨਹੀਂ ਆ ਸਕਦੇ, ਤੇ ਕੇਰਲਾ ਦਾ ਬੰਦਾ ਆਪਦੀ ਲੁੰਗੀ ਪਾ ਕੇ ਸਾਰੇ ਹਿੰਦੁਸਤਾਨ 'ਚ ਘੁੰਮ ਜਾਂਦਾ ਹੈ।
ਆਪਾਂ ਖੁਦ ਹੀ ਆਪਣੇ ਸੱਭਿਆਚਾਰ, ਆਪਣੇ ਪਹਿਰਾਵੇ ਨੂੰ ਨੀਵਾਂ ਸਮਝਦੇ ਹਾਂ।
ਇੰਨੀ ਹੀਣਤਾ, ਹੀਣਤਾ।
ਹਾਂ।
ਉਹ ਜਿਹੜਾ ਬੰਦਾ ਤੁਹਾਨੂੰ ਹੀਣ ਭਾਵ 'ਚ ਸਿੱਟ ਗਿਆ, ਉਹਨੂੰ ਪਤਾ ਹੁੰਦਾ ਵੀ ਇਹ ਮੇਰਾ ਮੁਕਾਬਲਾ ਕਿਤੇ ਨਹੀਂ ਕਰ ਸਕਦਾ।
ਤੁਸੀਂ ਕੇਰਲਾ ਵੀ ਨਹੀਂ ਝਾਕ ਨਹੀਂ ਸਕਦੇ, ਮਦਰਾਸ ਵਾਲੇ ਵੀ ਨਹੀਂ ਝਾਕ ਨਹੀਂ ਸਕਦੇ। ਜਦੋਂ ਕੋਈ ਆਪਣੇ ਦਿੱਲੀ ਤੋਂ ਹੁਕਮ ਜਾਰੀ ਹੁੰਦਾ ਨਾ, ਤੇ ਮਦਰਾਸ ਵਾਲੇ ਇੱਕ ਵਾਰੀ ਕਹਿ ਦੇਣਗੇ ਵੀ ਬਿਲਕੁਲ ਨਹੀਂ, ਨਾਲ ਦੀ ਨਾਲ ਟਿਕ ਜਾਂਦੇ ਆ।
ਆਪਣੇ ਤਾਂ ਇੱਕ ਦੂਜੇ ਦੀ ਲੱਤਾਂ ਖਿੱਚਣੀਆਂ ਸ਼ੁਰੂ ਕਰ ਦਿੰਦੇ।
ਖਿੱਚ ਕੇ ਪੂਰੀਆਂ ਪੂਰੀਆਂ। ਇੱਥੇ ਲੱਤਾਂ ਹੀ ਇਹ ਕਿ ਹੋਰ ਇਹ ਲੱਤਾਂ ਤੋਂ ਕੋਈ ਇਹ ਬਾਗੀਆਂ ਥੋੜਾ ਪਾਉਂਦੇ ਨੇ, ਇਹ ਕੋਈ ਜਿਹਨਾਂ ਲੱਤਾਂ ਖਿੱਚਣ ਦਾ ਕੰਮ ਹੀ ਕਰਦੇ ਨੇ।
ਹੂੰ
ਇਹ ਸਿਆਸੀ ਖਿੱਚੋ ਤਾਣ ਇਹ ਜੀ ਹੈ। ਇਸੇ ਕਰਕੇ ਪੰਜਾਬ ਦਾ ਕੀ, ਇੱਥੋਂ ਤੱਕ ਕਿ ਹਰਿਆਣੇ ਦਾ ਕੀ ਵਿਕਾਸ ਨਹੀਂ ਹੋਇਆ ਜੋ ਹੋਣਾ ਚਾਹੀਦਾ ਸੀ। ਲੋਕੀ ਇੰਨਾ ਕੰਮ ਕਰਦੇ ਆ, ਉਲਟਾ ਕਹਿੰਦੇ ਜੀ ਇਹ ਤਾਂ ਮੌਜਾਂ ਕਰਦੇ ਆ, ਇਹ ਤਰੱਕੀ ਬੜੀ ਕਰਕੇ।
ਹੂੰ
ਮੌਜਾਂ ਕਿੱਥੋਂ ਕਰਕੇ? ਕਰਜ਼ੇ ਚੜ੍ਹ ਗਏ ਉਲਟਾ, ਕਰਜ਼ੇ ਚੜ੍ਹਿਆ ਕਿਸਾਨੀ ਥੱਲੇ ਪੁੱਤ।
ਉਲਟਾ ਕਰਜ਼ੇ ਚੜ੍ਹ ਗਏ। ਕੱਲੇ ਕੱਲੇ ਜਵਾਕ ਵਿਦੇਸ਼ਾਂ ਦੇ ਵਿੱਚ ਧੱਕੇ ਖਾ ਰਹੇ ਆ, ਮਾਪੇ ਬੁੱਢੇ ਇੱਥੇ ਬੈਠੇ ਆ,
ਹਾਂ ਵੇਖੋ, ਕੋਈ ਬੰਦਾ ਮਾਂ ਬਾਪ ਬੁੱਢੇ ਇੱਥੇ ਬੈਠੇ ਆ, ਜੇ ਮਗਰੋਂ ਮਾਂ ਬਾਪ ਬਿਮਾਰ ਹੋ ਜੇ ਜਾਂ ਰੱਬ ਨੂੰ ਪਿਆਰਾ ਹੋ ਜੇ, ਉਹਦੇ ਸੰਸਕਾਰ ਤੇ ਨਹੀਂ ਪਹੁੰਚ ਸਕਦੇ।
ਪਹੁੰਚ ਸਕਦੇ। ਇਹ ਕਿਹੜੀ ਤਰੱਕੀ ਹੈ?
ਕਿਹੜੀ ਤਰੱਕੀ ਹੈ? ਠੀਕ ਹੈ, ਇੰਗਲੈਂਡ 'ਚ ਜਾ ਕੇ ਇਹ ਨੌਕਰੀ ਕਰਦੇ ਆ, ਅਮਰੀਕਾ 'ਚ ਕਰਦੇ ਆ, ਕੈਨੇਡਾ 'ਚ ਕਰਦੇ ਆ, ਆਸਟ੍ਰੇਲੀਆ 'ਚ ਕਰਦੇ ਆ, ਨਿਊਜ਼ੀਲੈਂਡ 'ਚ ਕਰਦੇ ਆ, ਉਹ ਆਪਣੇ ਇੱਥੇ ਆ ਕੇ ਨੌਕਰੀ ਕਰਨ ਆਉਂਦੇ ਆ, ਰਾਜ ਕਰਨ ਆ ਸਕਦੇ ਆ। ਰਾਜ ਕੀਤਾ ਵੀ ਉਹਨਾਂ ਨੇ ਇੱਕ ਸੌ ਅਠਾਨਵੇਂ ਸਾਲ।
ਹੂੰ
ਰਾਜ ਕਰਨ ਤਾਂ ਜਦੋਂ ਮਰਜ਼ੀ ਇੰਗਲੈਂਡ ਵਾਲਿਆਂ ਨੂੰ ਸੱਦ ਲਓ, ਜੇ ਕਹੋ ਲਓ ਜੀ ਆ ਜਾਓ, ਤੁਹਾਨੂੰ ਦਿਹਾੜ ਤੇ ਤੁਹਾਨੂੰ ਇੰਨੇ ਪੈਸੇ ਦਿੰਦੇ ਆ। ਇੱਕ ਆਪਣਾ ਵਜ਼ੀਰ ਸੀ, ਕਹਿੰਦਾ ਸੀ ਨਾ ਇਹ ਕਿਸੇ ਦਿਨ ਇੱਥੇ ਅੰਗਰੇਜ਼ ਵੀ,
ਹਾਂਜੀ, ਉਹੀ ਗੱਲ ਤੇ ਮੈਂ ਆਉਣ ਲੱਗੇ, ਆਪਣੇ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਵੀ ਅੰਗਰੇਜ਼ ਇੱਥੇ ਨੌਕਰੀਆਂ ਕਰਨ ਆਉਣਗੇ।
ਹਾਂ ਅੰਗਰੇਜ਼ ਨੌਕਰੀਆਂ ਆਇਆ ਕਰਨਗੇ, ਵੀ ਕਾਕਾ ਭੁਲੇਖੇ ਦਾ ਸ਼ਿਕਾਰ ਆ, ਅੰਗਰੇਜ਼ ਨੇ ਤੁਹਾਡੇ ਤੇ ਰਾਜ ਕੀਤਾ ਤੇ ਰਾਜ ਹੀ ਕਰੂਗਾ। ਅੱਜ ਵੀ ਤੁਹਾਡੇ ਤੇ ਰਾਜ ਕਰ ਰਿਹਾ, ਅੰਗਰੇਜ਼ ਦੀ ਭਾਸ਼ਾ ਤੁਹਾਡੇ ਤੇ ਰਾਜ ਕਰ ਰਹੀ ਹੈ, ਤੇ ਅੰਗਰੇਜ਼ ਦੀ ਕਾਨੂੰਨ ਤੁਹਾਡੇ ਤੇ ਰਾਜ ਕਰ ਰਿਹਾ, ਅੰਗਰੇਜ਼ ਦਾ ਇਥੋਸ ਤੁਹਾਡੇ ਤੇ ਰਾਜ ਕਰ ਰਿਹਾ, ਅੰਗਰੇਜ਼ ਦਾ ਭੇਤ ਤੁਹਾਡੇ ਤੇ ਰਾਜ ਕਰ ਰਿਹਾ।
ਭੇਖ ਸਾਡੇ ਤੇ,
ਤੁਹਾਡਾ ਆਪਣਾ ਦੱਸੋ ਕੀ ਚੀਜ਼ ਹੈ?
ਸਾਡਾ ਕੀ ਹੈ?
ਹਾਂ, ਉਹਨਾਂ ਦਾ ਲਾਡ ਮਕਾਲੇ ਜਿਵੇਂ ਤੁਹਾਨੂੰ ਛੱਡ ਗਿਆ ਉਵੇਂ ਹੀ ਰਾਜ ਹੋ ਰਿਹਾ ਹੋ ਰਿਹਾ ਪੁੱਤ, ਕੋਈ ਸ਼ੱਕ ਨਹੀਂ।
ਸਾਰਾ ਕੁਝ ਤਾਂ ਉਹਨਾਂ ਦਾ ਕਾਪੀ ਕਰੀ ਜਾਂਦੇ। ਹੂੰ।
ਇਹ ਗੱਲ ਬੜੀ ਸੱਚੀ ਹੈ, ਲੱਗਦੀ ਬੜੀ ਕੌੜੀ ਹੈ ਤੇ ਕਿਸੇ ਦੇ ਪਚਦੀ ਵੀ ਨਹੀਂ।